ਪਿਆਸ ਨਾਲ ਤੜਫ ਰਹੇ ਹਨ ਇਹ ਰੱਬ ਦੇ ਨਿੱਕੇ ਨਿੱਕੇ ਜੀਅ। ਵੇਖੋ, ਆਹ ਪਾਣੀ ਦੀ ਬੋਤਲ ਵੇਖੀ ਹੈ ਤੇ ਇਹ ਗਲਿਹਰੀ ਇਸ ਇਨਸਾਨ ਦੇ ਤਰਲੇ ਪਾਉਂਦੀ ਪਈ ਹੈ ਵੀ ਮੈਨੂੰ ਪਾਣੀ ਦੀ ਘੁੱਟ ਪਿਆ ਦੇ, ਹਨਾ। ਪਿਆਸ ਬੜੀ, ਇਹ ਜਿਹੜੀ ਬੜੀ ਦੁੱਖ ਵਾਲੀ ਚੀਜ਼ ਹੈ। ਪਿਆਸ ਜਦੋਂ ਲੱਗ ਜਾਂਦੀ ਨਾ ਬੰਦੇ ਨੂੰ, ਤੇ ਕੋਈ ਵੀ ਜੂਨ ਹੈ ਨਾ, ਉਹਨੂੰ ਪਿਆਸ ਲੱਗਦੀ ਜੀਵ ਜੰਤੂ ਨੂੰ, ਤੇ ਕਿਵੇਂ ਤੜਫਦਾ ਪਾਣੀ ਖੁਣੋਂ। ਆਹ ਵੀਡੀਓ ਵੇਖੋ ਤੇ ਕਿਵੇਂ ਵੇਖ ਲਓ ਪਾਣੀ ਫਿਰ ਪੀ ਰਹੀ ਹੈ ਨਿਡਰ ਹੋ ਕੇ ਐਨ। ਵੀ ਵੇਖੋ, ਜਦੋਂ ਪਿਆਸ ਲੱਗੀ ਹੈ ਤੇ ਉਵੇਂ ਆਪਣੇ ਇਹ ਪੰਛੀ ਛੇਤੀ ਕਿਤੇ ਨੇੜੇ ਨਹੀਂ ਆਉਂਦੇ ਜਾਨਵਰ, ਵੀ ਡਰਦੇ ਨੇ ਇਨਸਾਨ ਤੋਂ, ਪਰ ਉਹਦੀ ਮਜਬੂਰੀ ਹੈ, ਉਹਨੂੰ ਪਿਆਸ ਲੱਗੀ, ਉਹਨੂੰ ਕਿਤੇ ਪਾਣੀ ਨਹੀਂ ਮਿਲਿਆ। ਤੇ ਦੋਸਤੋ, ਬੇਨਤੀ ਇਹ ਕਰਨੀ ਹੈ ਵੀ ਆਹ ਗਰਮੀ ਬਹੁਤ ਜ਼ਿਆਦਾ ਅੱਤ ਦੀ ਗਰਮੀ ਹੈ, ਜਿਵੇਂ ਇਨਸਾਨ ਨੂੰ ਪਿਆਸ ਲੱਗਦੀ, ਐਵੇਂ ਇਹਨਾਂ ਜੀਵ ਜੰਤੂਆਂ ਨੂੰ ਵੀ ਪਿਆਸ ਲੱਗਦੀ। ਤੇ ਰੱਬ ਦੇ ਛੋਟੇ ਛੋਟੇ ਜੀਵ ਨੇ, ਇਹਨਾਂ ਵਾਸਤੇ ਜ਼ਰੂਰ ਥੋੜ੍ਹਾ ਬਹੁਤਾ ਆਪਣੀਆਂ ਛੱਤਾਂ ਤੇ ਨਾ ਜਿਵੇਂ ਪਾਣੀ ਭਰ ਕੇ ਥੋੜ੍ਹੀ ਜਿਹੀ ਬਰਫ਼ ਬੁਰਫ਼ ਪਾ ਕੇ ਰੱਖ ਦਿਆ ਕਰੋ। ਤੇ ਨਾਲ ਇਸ ਤਰ੍ਹਾਂ ਕਰਿਆ ਕਰੋ ਵੀ ਆਹ ਚੋਗਾ ਦਾਣਾ ਵੀ ਜ਼ਰੂਰ ਪਾ ਕੇ ਰੱਖ ਦਿਆ ਕਰੋ। ਤੇ ਜ਼ਰੂਰ ਇਹਨਾਂ ਵਾਸਤੇ ਨਾ ਜਿਵੇਂ ਘਰਾਂ ਦੇ ਬਾਹਰ ਹੋ ਗਿਆ, ਜਿੱਥੇ ਵੀ ਤੁਸੀਂ ਵੇਖੋ ਖਾਲੀ ਥਾਂ ਹੈ, ਰੁੱਖ ਨੇ, ਤੇ ਜਿੱਥੇ ਕੋਈ ਇੱਦਾਂ ਦਾ ਹੈਗੀ ਹੈ ਪਲੇਸ, ਉੱਥੇ ਥੋੜ੍ਹਾ ਬਹੁਤਾ ਪਾਣੀ ਕੋਈ ਕੌਲੀਆਂ 'ਚ ਭਰ ਕੇ ਰੱਖਤਾ, ਕੋਈ ਦੌਰੀਆਂ 'ਚ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਭਾਂਡੇ 'ਚ ਭਰ ਕੇ ਰੱਖ ਦਿਆ ਕਰੋ। ਤੇ ਇਹ ਰੱਬ ਦੇ ਜੀਅ ਤੁਹਾਨੂੰ ਬੜੀਆਂ ਅਸੀਸਾਂ ਦਿੰਦੇ ਨੇ ਤੇ ਇਹਨਾਂ ਦੀਆਂ ਅਸੀਸਾਂ ਦੀਆਂ ਸਦਕਾ ਰੱਬ ਬੜੇ ਸੁੱਖ ਦਿੰਦਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ, ਬਹੁਤ ਇਹ ਮਨ ਨੂੰ ਛੂਹਣ ਵਾਲੀ ਵੀਡੀਓ ਹੈ, ਸ਼ੇਅਰ ਕਰੋ। ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਜਿੰਦਾਬਾਦ ਰਹੋ। ਵਾਹਿਗੁਰੂ।